ਮੈਂ ਗੱਲ ਕਰ ਰਿਹਾ ਸਾਂ ਮੁਕਾਬਲਿਆਂ ਦੀ, ਮੁਕਾਬਲਿਆਂ ਦਾ ਦੌਰ ਚੱਲ ਰਿਹਾ ਹੈ। ਆਰਪੀ ਸਿੰਘ ਤੇਜਾ ਛਿਆਂ ਥਾਣਿਆਂ ਦੀ ਪੁਲਿਸ ਲੈ ਕੇ ਤੇ ਪਹੁੰਚ ਗਿਆ ਪਿੰਡ ਕਰਨਾਮੇ। ਮਾੜਾ ਜਿਹਾ ਦਿਨ ਚੜ ਗਿਆ ਸੀ ਉਦੋਂ, ਦਿਨ ਸੀ ਸਤਾਈ ਜਨਵਰੀ ਉੱਨੀ ਸੌ ਬਾਨਵੇਂ, ਠੰਡ ਦੇ ਦਿਨ ਸੀ। ਮਾਈ ਪ੍ਰਸ਼ਾਦੇ ਤਿਆਰ ਕਰੇ, ਭਾਈ ਪ੍ਰੇਮ ਸਿੰਘ ਸ਼ਸਤਰਾਂ ਦੀ ਸਫਾਈ ਕਰੇ, ਭਾਈ ਪੱਪੂ ਗੋਰਾ ਇਸ਼ਨਾਨ ਕਰਕੇ ਤੇ ਚੌਂਕੜਾ ਮਾਰ ਕੇ ਬਾਣੀ ਪੜ ਰਿਹਾ ਸੀ। ਉਹ ਨਿੱਕਾ ਜਿਹਾ ਦੋਹਤਾ ਸੀ ਨਾ ਜਿਹੜਾ, ਉਹ ਮਾਈ ਦੇ ਨਾਲ ਕੰਮ ਕਰਾ ਰਿਹਾ ਸੀ। ਹੁਣ ਉਹ ਘਰ ਦਾ ਨਕਸ਼ਾ ਸਮਝ ਲਓ ਮਾੜਾ ਜਿਹਾ, ਤੁਹਾਨੂੰ ਸਮਝਣ 'ਚ ਸੌਖੀ ਹੋਊਗੀ। ਮੰਨ ਲਓ ਆਹ ਜਿਹੜਾ ਦੀਵਾਨ ਵਾਲਿਆ, ਇਹ ਸਾਰਾ ਇੱਕੋ ਘਰ ਆ, ਇਹਦੇ ਵਿੱਚ ਵੱਜੀ ਆ ਕੰਧ, ਇਧਰਲੇ ਬੰਨੇ ਮਾਈ ਰਹਿੰਦੀ ਆ ਛੋਟੀ ਨੂੰਹ ਦੇ ਨਾਲ, ਇਧਰਲੇ ਬੰਨੇ ਰਹਿੰਦੀ ਆ ਵੱਡੀ ਨੂੰਹ ਕੰਧ ਤੋਂ ਦੂਜੇ ਬੰਨੇ। ਪਰ ਜਿਹੜਾ ਘਰ ਦਾ ਐਂਟਰੀ ਗੇਟ ਆ ਉਹ ਇੱਕੋ ਹੀ ਆ। ਐਸ ਨੂੰਹ ਦੇ ਘਰ ਆਉਣ ਵਾਸਤੇ ਕੰਧ ਪਾੜ ਕੇ ਤੇ ਇੱਕ ਛੋਟਾ ਜਿਹਾ ਫੱਟੀਆਂ ਵਾਲਾ ਦਰਵਾਜ਼ਾ ਵਾ, ਉਧਰ ਦੀ ਆਈ ਜਾਈਦਾ ਵਾ। ਜਾਣੀ ਕਿ ਘਰ ਦੇ ਵਿੱਚ ਕੰਧ ਆ ਤੇ ਘਰ ਨੂੰ ਵੱਡਾ ਗੇਟ ਇੱਕੋ ਹੀ ਆ ਬਾਹਰ ਜਾਣ ਵਾਸਤੇ। ਇੰਨੇ ਚਿਰ ਨੂੰ ਗੁਰਦੁਆਰੇ ਦੇ ਸਪੀਕਰ ਚੋਂ ਅਨਾਉਂਸਮੈਂਟ ਹੋਈ ਆ। ਅਨਾਉਂਸਮੈਂਟ ਇਹ ਹੋਈ ਆ ਵੀ ਪਿੰਡ ਨੂੰ ਪੁਲਿਸ ਦਾ ਘੇਰਾ ਪੈ ਗਿਆ ਵਾ ਤੇ ਐਸਐਸਪੀ ਸਾਹਿਬ ਵੱਲੋਂ ਹੁਕਮ ਆ ਵੀ ਹਰ ਘਰ ਦੇ ਵਿੱਚ ਇੱਕ ਬਾਪੂ ਜਾਂ ਇੱਕ ਮਾਈ ਰਵੇ ਤੇ ਬਾਕੀ ਸਾਰਾ ਹੀ ਪਿੰਡ ਸਰਕਾਰੀ ਸਕੂਲੇ ਆ ਜੇ। ਇਹ ਵੀ ਚੀਜ਼ਾਂ ਤੁਸੀਂ ਵੇਖੀਆਂ ਵੀ ਜਦੋਂ ਸਕੂਲਾਂ 'ਚ ਖਿਲਾਰ ਕੇ ਗੰਦੀਆਂ ਗਾਲਾਂ ਮਾਵਾਂ ਧੀਆਂ ਦੀਆਂ ਕੱਢੀਆਂ ਜਾਂਦੀਆਂ, ਤੇਰੇ ਜਵਾਈ ਕਿੱਥੇ ਆ, ਤੁਹਾਡੇ ਪ੍ਰਾਹੁਣੇ ਕਿੱਥੇ ਆ। ਗੁਰਦੁਆਰੇ ਦੇ ਸਪੀਕਰ ਤੋਂ ਅਨਾਉਂਸਮੈਂਟ ਹੋ ਗਈ। ਮਾਈ ਭੱਜ ਕੇ ਅੰਦਰ ਆਈ, ਭਾਈ ਪੱਪੂ ਗੋਰੇ ਨੂੰ ਕਹਿੰਦੀ, ਪੁੱਤ ਘੇਰਾ ਪੈ ਗਿਆ ਪੁਲਿਸ ਦਾ। ਭਾਈ ਪੱਪੂ ਗੋਰਾ ਬੜੀ ਧੀਰਜ ਨਾਲ ਉੱਠਿਆ, ਭਾਈ ਪ੍ਰੇਮ ਸਿੰਘ ਨੂੰ ਕਹਿੰਦਾ, ਜਥੇਦਾਰਾ ਸ਼ਸਤਰ ਸੰਭਾਲੋ, ਵੇਖੀ ਜਾਊਗੀ ਕੀ ਹੋਊਗੀ। ਇੰਨੇ ਚਿਰ ਨੂੰ ਵੱਡੀ ਨੂੰਹ ਨੇ ਆਪਣੇ ਘਰ ਨੂੰ ਜਿੰਦਰਾ ਮਾਰਿਆ ਤੇ ਕੰਧ ਦੇ ਉੱਤੋਂ ਦੀ ਹੋ ਕੇ ਤੇ ਆਪਣੀ ਸੱਸ ਦੇ ਕੋਲ ਆ ਗਈ। ਆਪਣੀ ਸੱਸ ਨੂੰ ਕਹਿੰਦੀ, ਮਾਂ ਮੈਂ ਚੱਲੀ ਆ ਸਕੂਲੇ। ਤੇ ਸੱਸ ਮਾਂ ਕਹਿੰਦੀ, ਧੀਏ ਆ ਬੱਚੇ ਨੂੰ ਵੀ ਨਾਲ ਲੈ ਜਾ, ਕੋਈ ਨਹੀਂ ਮੈਂ ਕੱਲੀ ਚੰਗੀ ਆ ਘਰ। ਹੁਣ ਘਰ ਦੇ ਵਿੱਚੋਂ ਵੱਡੀ ਨੂੰਹ ਵੀ ਸਕੂਲੇ ਚਲੀ ਗਈ, ਉਹ ਬੱਚਾ ਵੀ ਚਲਾ ਗਿਆ, ਹੁਣ ਮਾਈ ਕੱਲੀ ਰਹਿ ਗਈ ਆ ਤੇ ਤਿੰਨ ਖਾੜਕੂ ਰਹਿ ਗਏ ਆ। ਅਜੇ ਮਾਈ ਖਲੋਤੀ ਸੀ ਵਿਹੜੇ ਦੇ ਵਿੱਚ ਜਾਂ ਆਰਪੀ ਸਿੰਘ ਤੇਜਾ ਵਿਹੜੇ ਦੇ ਵਿੱਚ ਆ ਖਲੋਤਾ। ਮਾਈ ਭੱਜ ਕੇ ਅੱਗੇ ਹੋਣ ਲੱਗੀ ਤੇ ਥਾੜ ਕਰਦੀ ਚਪੇੜ ਉਹਦੇ ਮੂੰਹ ਤੇ ਮਾਰੀ ਉਹਨੇ। ਮਾਈ ਦੀਆਂ ਤਿੰਨ ਬਾਜੀਆਂ ਪਈਆਂ। ਉਹਦੇ ਕੋਲ ਜਾ ਕੇ ਆਰਪੀ ਸਿੰਘ ਤੇਜਾ ਕਹਿੰਦਾ, ਬੁਰੜੀਏ ਕਿੱਥੇ ਤੇਰੇ ਜਵਾਈ ਜਿਨ੍ਹਾਂ ਨੂੰ ਆਲੂ ਵਾਲੇ ਪਰੌਂਠੇ ਖਵਾਉਣ ਲੱਗੀ ਸਵੇਰੇ ਸਵੇਰੇ? ਮਾਈ ਕਹਿੰਦੀ, ਜਨਾਬ ਕੌਣ? ਉਹ ਕਹਿੰਦਾ, ਦੱਸਦੇ ਆ, ਜਿਨ੍ਹਾਂ ਨੂੰ ਤੁਸੀਂ ਘਰ ਵਾੜ ਕੇ ਰੋਟੀਆਂ ਖਵਾਉਂਦੇ ਹੋ ਉਹਨਾਂ ਨੂੰ ਤੇ ਮਾਰਨਾ ਮਾਰਨਾ ਬੁਰੜੀਏ ਤੇਰਾ ਵੀ ਕੱਖ ਨਹੀਂ ਛੱਡਣਾ। ਉਹ ਕਹਿੰਦੀ, ਜਨਾਬ ਇੱਥੇ ਕੋਈ ਨਹੀਂ ਹੈਗਾ। ਕਹਿੰਦੇ ਲੱਭ ਲੈਨੇ ਆ।
ਪੁਲਿਸ ਨੇ ਪੋਜੀਸ਼ਨ ਲਈ ਤੇ ਆਹਿਸਤਾ ਆਹਿਸਤਾ ਕਮਰਿਆਂ ਵੱਲ ਨੂੰ ਵਧੇ, ਪਰ ਅੰਦਰੋਂ ਕੋਈ ਹਿੱਲ ਜੁਲ ਨਾ ਹੋਈ। ਪੁਲਿਸ ਤੁਰਦੀ ਤੁਰਦੀ ਅੰਦਰ ਤੱਕ ਚਲੀ ਗਈ ਤੇ ਅੰਦਰ ਇੱਕ ਵੀ ਬੰਦਾ ਨਾ ਉਹਨਾਂ ਨੂੰ ਲੱਭਾ। ਉਹਨਾਂ ਪੇਟੀਆਂ ਚੋਂ ਬਿਸਤਰੇ ਕੱਢ ਦਿੱਤੇ, ਡਰਮ ਕਣਕ ਦੇ ਵਿਹਲੇ ਕਰ ਦਿੱਤੇ, ਤੂੜੀ ਵਾਲਾ ਕਮਰਾ ਫੋਲ ਵੱਟ ਮਾਰ ਮਾਰ ਕੇ ਧਰਤੀ ਪੁੱਟ ਛੱਡੀ, ਕੱਚਾ ਥਾਂ ਪੁੱਟ ਛੱਡਿਆ। ਇੰਨੇ ਚਿਰ ਨੂੰ ਸਿਪਾਹੀ ਆ ਕੇ ਆਰਪੀ ਸਿੰਘ ਤੇਜੇ ਨੂੰ ਕਹਿੰਦੇ, ਜਨਾਬ ਇਨਫੋਰਮੇਸ਼ਨ ਗਲਤ ਆ, ਬੰਦੇ ਘਰ 'ਚ ਹੈ ਨਹੀਂ। ਜਦੋਂ ਉਹਨੇ ਆਖਿਆ ਨਾ ਬੰਦੇ ਘਰ 'ਚ ਨਹੀਂ ਹੈਗੇ, ਤੇ ਮਾਈ ਵੇਖੇ ਤਾਂ ਠਾਂ ਵੀ ਬੰਦੇ ਦੇ ਅੰਦਰ ਆ, ਬੰਦੇ ਕਿੱਧਰ ਚਲੇ ਗਏ? ਖਾੜਕੂ ਦੇ ਅੰਦਰ ਬੈਠੇ ਸੀ, ਇਹ ਕਹਿੰਦੇ ਅੰਦਰ ਕੋਈ ਨਹੀਂ। ਆਰਪੀ ਸਿੰਘ ਤੇਜਾ ਆਪਣੇ ਮੱਥੇ ਤੋਂ ਸਿਆਲ ਵਿੱਚ ਪਸੀਨਾ ਪੂੰਝਦਾ ਪੂੰਝਦਾ ਵਿਹੜੇ ਚੋਂ ਬਾਹਰ ਨਿਕਲਿਆ। ਅਗਲੇ ਬੰਨੇ ਸੀਆਈਡੀ ਵਾਲਾ ਖਲੋਤਾ ਸੀ, ਉਹ ਕਹਿੰਦਾ, ਜਨਾਬ ਗਲਤ ਜੇ ਤੁਸੀਂ, ਬੰਦੇ ਅੰਦਰ ਆ, ਤੁਸੀਂ ਕੋਈ ਜਗ੍ਹਾ ਛੱਡ ਆਏ ਹੋ, ਕੋਈ ਨਾ ਕੋਈ ਜਗ੍ਹਾ ਵੇਖਣ ਤੋਂ ਰਹਿ ਗਈ ਆ, ਬੰਦੇ ਇਸ ਘਰ ਚੋਂ ਬਾਹਰ ਨਹੀਂ ਨਿਕਲੇ, ਇੱਕ ਪਰਿੰਦਾ ਨਹੀਂ ਇਸ ਘਰ ਚੋਂ ਬਾਹਰ ਨਿਕਲਿਆ, ਤੁਸੀਂ ਆਂਦੇ ਤਿੰਨ ਬੰਦੇ ਨਿਕਲ ਗਏ। ਉਹ ਕਿਹੜੀ ਨਿੱਕੀ ਜਿਹੀ ਕਿਸਮਤ ਪੁੜੀ ਆ ਵੀ ਮਾਈ ਨੇ ਲੁਕਾ ਕੇ ਰੱਖ ਦਿੱਤੀ, ਬੰਦੇ ਅੰਦਰ ਹੀ ਆ। ਅਜੇ ਮਾਈ ਸੁੱਖ ਦਾ ਸਾਹ ਲੈਣ ਲੱਗੀ ਵੀ ਬਲਾ ਟਲੀ ਤੇ ਆਰਪੀ ਸਿੰਘ ਤੇਜਾ ਦੂਜੀ ਵਾਰੀ ਅੰਦਰ ਆ ਗਿਆ। ਮਾਤਾ ਦੇ ਕੋਲ ਖਲੋ ਕੇ ਕਹਿੰਦਾ, ਮਾਤਾ ਚਲਾਕੀਆਂ ਨਾਲ ਕੰਮ ਨਹੀਂ ਸਰਨਾ, ਸਾਰੇ ਟੱਬਰ ਦੇ ਟੋਟੇ ਟੋਟੇ ਕਰਵਾ ਦੂੰਗਾ, ਦਸ ਬੰਦੇ ਕਿੱਥੇ ਆ? ਉਹ ਕਹਿੰਦੀ, ਜਨਾਬ ਮੈਨੂੰ ਕਿਉਂ ਮਾਰਦੇ ਹੋ, ਘਰ ਖੁੱਲਾ। ਹੁਣ ਮਾਈ ਨੂੰ ਹੌਸਲਾ ਹੋ ਗਿਆ ਵੀ ਬੰਦੇ ਕਿਤੇ ਵੜ ਗਏ ਆ, ਹੁਣ ਗੱਲ ਹੰਨੇ ਬੰਨੇ ਦੀ ਹੋਣੀ ਆ ਜਦੋਂ ਹੋਣੀ ਆ, ਤੇ ਮੇਰੇ ਚਲੋ ਤੇ ਬਿਪਤਾ ਟਲੀ ਵੀ ਇਹ ਕਰੀਏ ਵੇਖ ਆਏ ਆ। ਮਾਈ ਨੇ ਦੂਜੀ ਵਾਰੀ ਹੋਰ ਭਰੋਸੇ ਨਾਲ ਕਹਿਤਾ, ਕਹਿੰਦੀ ਜਾਓ ਵੇਖ ਲਓ ਅੰਦਰ ਜੇ ਕੋਈ ਹੈਗਾ। ਸੀਆਰਪੀ ਨੇ ਦੂਜੀ ਵਾਰੀ ਘਰ ਦਾ ਕੋਨਾ ਕੋਨਾ ਵੇਖਿਆ, ਬੰਦਾ ਕੋਈ ਨਾ ਲੱਭਾ। ਆਰਪੀ ਸਿੰਘ ਤੇਜਾ ਬੜਾ ਪਰੇਸ਼ਾਨ, ਉਹਨੇ ਆਪਣਾ ਇੱਕ ਸਿਪਾਹੀ ਬਾਹਰ ਨੂੰ ਭੇਜਿਆ, ਕਹਿੰਦਾ ਸੀਆਈਡੀ ਨੂੰ ਮਿਲ ਕੇ ਆ, ਉਸ ਬੰਦੇ ਨੂੰ ਮਿਲ ਕੇ ਆ। ਸੀਆਈਡੀ ਵਾਲਾ ਕਹਿੰਦਾ, ਜਨਾਬ ਮੈਨੂੰ ਭਾਵੇਂ ਪੁੱਠਾ ਲਟਕਾ ਦਿਓ, ਬੰਦੇ ਅੰਦਰ ਹੀ ਜੇ, ਅੰਦਰ ਵੇਖੋ ਧਿਆਨ ਨਾਲ, ਕੋਈ ਜਗ੍ਹਾ ਛੁੱਟਦੀ ਆ। ਆਰਪੀ ਸਿੰਘ ਤੇਜਾ ਕਹਿੰਦਾ, ਅਸੀਂ ਅੰਨੇ ਆ ਜਾਂ ਬੰਦੇ ਲੋਕ ਜਾਂਦੇ ਕਿਤੇ, ਬੰਦੇ ਹੋਣਗੇ ਕਿੱਥੇ? ਇੰਨੇ ਚਿਰ ਨੂੰ ਆਰਪੀ ਸਿੰਘ ਤੇਜੇ ਦਾ ਧਿਆਨ ਕੰਧ ਦੇ ਵਿੱਚ ਜਿਹੜਾ ਬੂਹਾ ਵਾ ਵੱਡੀ ਨੂੰਹ ਦੇ ਘਰ ਵਾਲਾ, ਉਹਦੇ ਤੇ ਪੈ ਗਿਆ। ਕਹਿੰਦਾ, ਬੁਰੜੀਏ ਆ ਘਰ ਕਿਹਨਾਂ ਦਾ? ਮਾਈ ਕਹਿੰਦੀ, ਜੀ ਮੇਰੀ ਵੱਡੀ ਨੂੰਹ ਦਾ, ਸਕੂਲੇ ਗਈ ਆ, ਸਪੀਕਰ ਤੇ ਅਨਾਉਂਸਮੈਂਟ ਹੋਈ ਸੀ। ਆ ਜਿੰਦਰਾ ਵੱਜਾ, ਲਿਆ ਚਾਬੀ। ਮਾਈ ਕਹਿੰਦੀ, ਚਾਬੀ ਨਹੀਂ ਮੈਂ ਦਿੰਦੀ, ਤੁਸੀਂ ਪਿੰਡ ਦਾ ਨੰਬਰਦਾਰ ਲੈ ਆਓ, ਸਰਪੰਚ ਲੈ ਆਓ, ਜਿੰਦਰਾ ਤੋੜ ਦਿਓ, ਮੇਰੇ ਵੱਲੋਂ ਬੂਹਾ ਪੁੱਟ ਦਿਓ, ਮੇਰੀ ਨੂੰਹ ਦਾ ਸੁਭਾਅ ਬੜਾ ਹੋਰ ਹਿਸਾਬ ਦਾ, ਉਹਨੇ ਮੇਰਾ ਛੱਡਣਾ ਕੱਖ ਨਹੀਂ ਆ, ਮੈਂ ਬੂਹਾ ਨਹੀਂ ਜੇ ਖੋਲ ਸਕਦੀ।
ਆਰਪੀ ਸਿੰਘ ਤੇਜਾ ਕਹਿੰਦਾ ਕੋਈ ਨਹੀਂ ਖਿਲਾ ਲੈਨੇ ਆ। ਉਹਨਾਂ ਨੇ ਦੋ ਪੱਟ ਮਾਰੇ ਤੇ ਜਿੰਦਰਾ ਟੁੱਟ ਗਿਆ ਵੱਡੀ ਨੂੰਹ ਦਾ। ਹੁਣ ਸੀਆਰਪੀ ਸਾਰੀ ਵੱਡੀ ਨੂੰਹ ਵਾਲੇ ਘਰ, ਉਹਨਾਂ ਇੱਧਰ ਦਾ ਵੀ ਤੀਲਾ ਤੀਲਾ ਕਰ ਦਿੱਤਾ। ਪਹਿਲਾਂ ਮਾਈ ਵਾਲੇ ਬੰਨੇ, ਹੁਣ ਕੰਧ ਟੱਪ ਕੇ ਦੂਜੇ ਆਸੇ, ਬੰਦਾ ਕੋਈ ਨਾ ਲੱਭੇ ਉਹਨਾਂ। ਆਰਪੀ ਸਿੰਘ ਤੇਜਾ ਪਾਗਲ ਹੋਣ ਤੱਕ ਗਿਆ ਵੀ ਬੰਦੇ ਜਾਂਦੇ ਕਿੱਥੇ ਆ। ਉਹਨੇ ਸੀਆਈਡੀ ਵਾਲਾ ਚੌਥੀ ਵਾਰੀ ਬਾਹਰੋਂ ਘੇਰਿਆ, ਕਹਿੰਦਾ ਪੁੱਛੋ ਇਹਨੂੰ। ਉਹ ਕਹਿੰਦਾ ਜਨਾਬ ਮੈਨੂੰ ਮਾਰ ਦਿਓ, ਹੁਣੇ ਗੋਲੀ ਮਾਰ ਦਿਓ, ਫਾਹੇ ਲਾ ਦਿਓ, ਬੰਦੇ ਇੱਥੋਂ ਲੱਭਣੇ ਜੇ। ਹੁਣ ਸੀਆਰਪੀ ਅੰਦਰ ਆ, ਆਰਪੀ ਸਿੰਘ ਤੇਜਾ ਅੰਦਰ ਆ। ਜਿੰਨੇ ਚਿਰ ਨੂੰ ਉਹ ਵੱਡੀ ਨੂੰਹ ਵਾਲੇ ਘਰੋਂ ਬਾਹਰ ਨਿਕਲੇ ਨਾ, ਤੇ ਮਾਈ ਨੇ ਫੁਰਤੀ ਦੇ ਨਾਲ ਨਿੱਕੀ ਜਿਹੀ ਜਿੰਦਰੀ ਲੈ ਕੇ ਤੇ ਨਵੀਂ ਮਾਰ ਕੇ ਤੇ ਚਾਬੀ ਜੇਬ 'ਚ ਪਾ ਲਈ। ਤੇ ਆਰਪੀ ਸਿੰਘ ਤੇਜਾ ਕਲਪ ਕੇ ਜਦੋਂ ਘਰੋਂ ਬਾਹਰ ਨਿਕਲਣ ਲੱਗਾ ਤੇ ਮਗਰੋਂ ਇੱਕ ਸਿਪਾਹੀ ਨੇ ਆਵਾਜ਼ ਮਾਰ ਕੇ ਆਖਿਆ, ਅਫਸਰੋ ਬੰਦੇ ਲੱਭ ਗਏ ਜੇ, ਬੰਦੇ ਲੱਭ ਗਏ ਆ। ਮੈਂ ਕਿਹਾ ਕੀ ਹੋਇਆ? ਕਹਿੰਦਾ ਸਾਹਿਬ ਬੰਦੇ ਇੱਥੇ ਹੀ ਆ, ਦੋ ਘੰਟੇ ਹੋ ਗਏ ਸਾਡਾ ਦਿਮਾਗ ਲਾ ਕੇ ਰੱਖਿਆ, ਨਾ ਇੱਧਰ ਲੱਭਦੇ ਨਾ ਉੱਥੇ ਲੱਭਦੇ, ਬੰਦੇ ਲੱਭ ਚੁੱਕੇ ਆ। ਆਰਪੀ ਸਿੰਘ ਤੇਜਾ ਅੰਦਰ ਗਿਆ, ਧਰਤੀ ਦੇ ਉੱਤੇ ਇੱਕ ਝੋਲਾ ਪਿਆ ਸੀ ਤੇ ਝੋਲੇ ਦੇ ਵਿੱਚੋਂ ਕੁਝ ਰਾਉਂਡ ਫਾਇਰ ਧਰਤੀ ਤੇ ਖਿਲ ਰਹੇ ਸੀ। ਹੁਣ ਤੁਹਾਨੂੰ ਅਸਲੀ ਗੱਲ ਦੱਸਦਾ, ਵੱਡੀ ਨੂੰਹ ਦਾ ਤੇ ਛੋਟੀ ਨੂੰਹ ਦੇ ਘਰ ਦਾ ਬਾਹਰ ਦਰਵਾਜ਼ਾ ਸਾਂਝਾ ਸੀ, ਪਰ ਪੁਰਾਣੇ ਲੋਕਾਂ ਨੇ ਜਦੋਂ ਘਰਾਂ 'ਚ ਕੰਧਾਂ ਮਾਰੀਆਂ ਹੁੰਦੀਆਂ ਸੀ, ਉਹਨਾਂ ਕਮਰਿਆਂ ਦੇ ਵਿੱਚ ਵੀ ਇੱਕ ਛੋਟੀ ਜਿਹੀ ਖਿੜਕੀ ਰੱਖੀ ਹੁੰਦੀ ਸੀ ਇੱਧਰ ਉੱਧਰ ਜਾਣ ਵਾਸਤੇ। ਇੱਕ ਖਿੜਕੀ ਅੰਦਰਲੇ ਬੰਨੇ ਸੀ ਤੇ ਦੋਵਾਂ ਦੇ ਅੱਗੇ ਅਲਮਾਰੀਆਂ ਫਿੱਟ ਕਰਕੇ ਲੱਗੀਆਂ ਸੀ। ਜਦੋਂ ਸੀਆਰਪੀ ਵੱਡੀ ਛੋਟੀ ਨੂੰਹ ਵਾਲੇ ਘਰ ਬੰਨੇ ਆਈ, ਮਾਤਾ ਵਾਲੇ ਬੰਨੇ ਆਈ, ਓਨੇ ਚਿਰ ਨੂੰ ਖਾੜਕੂ ਸਿੰਘ ਅਲਮਾਰੀਆਂ ਧੂ ਕੇ ਪਾਸੇ ਕਰਕੇ ਤੇ ਵੱਡੀ ਵਾਲੇ ਬੰਨੇ ਚਲੇ ਗਏ ਸੀ। ਉਹਨਾਂ ਨੇ ਜਦੋਂ ਉਧਰ ਲੱਭਿਆ ਤੇ ਖਾੜਕੂ ਇਧਰਲੇ ਬੰਨੇ ਆਏ। ਲੁਕਣ ਮੀਚੀ ਖੇਡਦਿਆਂ ਖੇਡਦਿਆਂ ਕਾਹਲੀ ਦੇ ਵਿੱਚ ਇੱਕ ਸਿੰਘ ਦੇ ਕੋਲੋਂ ਉਹ ਆਪਣਾ ਰੌਂਦਾਂ ਵਾਲਾ ਝੋਲਾ ਥੱਲੇ ਰਹਿ ਗਿਆ, ਭੱਜਿਆ ਨਾ ਗਿਆ। ਉੱਥੋਂ ਸਾਰਾ ਕੰਮ ਵਿਗੜ ਗਿਆ ਵੀ ਬੰਦੇ ਇੱਧਰ ਆ। ਸੀਆਰਪੀ ਕਹਿੰਦੀ ਜਨਾਬ ਬੰਦੇ ਐਸ ਪਾਸੇ ਆ, ਆ ਲੱਗੀਆਂ ਜੇ ਅਲਮਾਰੀਆਂ, ਧੂ ਕੇ ਕਦੇ ਉੱਧਰ ਵੜ ਜਾਂਦੇ ਆ, ਧੂ ਕੇ ਕਦੇ ਇੱਧਰ ਵੜ ਜਾਂਦੇ ਆ। ਆਰਪੀ ਸਿੰਘ ਤੇਜਾ ਹੱਸਿਆ, ਕਹਿੰਦਾ ਅੱਧੀ ਫੋਰਸ ਇੱਥੇ ਲਾਓ, ਅੱਧੀ ਬਾਹਰ ਲਾਓ, ਸਾਰੇ ਘਰ ਨੂੰ ਘੇਰਾ ਪਾਓ, ਮੈਂ ਪੱਪੂ ਗੋਰਾ ਜੀਪ ਦੇ ਮਗਰ ਬੰਨ੍ਹ ਕੇ ਖੜਨਾ ਵਾਂ, ਜੀਪ ਦੇ ਮਗਰ। ਮਾਈ ਦਾ ਦਿਲ ਧੜਕਿਆ ਹੁਣ ਵੀ ਬੰਦੇ ਫੜੇ ਗਏ। ਮਾਈ ਖਲੋਤੀ ਸੀ ਬਾਹਰ, ਆਰਪੀ ਸਿੰਘ ਤੇਜਾ ਆ ਗਿਆ, ਕਹਿੰਦਾ ਬੁਰੜੀਏ ਲਿਆ ਚਾਬੀ ਦੇ, ਹੁਣ ਤੇ ਜਿੰਦਰਾ ਤੂੰ ਹੀ ਮਾਰਿਆ ਨਾ, ਅੱਗੇ ਆਨੀ ਹਾਂ ਵੱਡੀ ਨੂੰਹ ਦੇ ਕੋਲ ਚਾਬੀ ਆ, ਉਹ ਅਸੀਂ ਤੋੜ ਦਿੱਤਾ, ਆ ਨਵੀਂ ਜਿੰਦਰੀ ਤੇ ਤੂੰ ਹੀ ਠੋਕੀ ਆ ਨਾ। ਮਾਈ ਨੇ ਆਖਿਆ ਹਾਂ। ਮਾਈ ਨੇ ਚਾਬੀ ਕੱਢ ਕੇ ਆਰਪੀ ਸਿੰਘ ਤੇਜੇ ਦੇ ਹੱਥ ਵੱਲ ਕੀਤੀ। ਆਰਪੀ ਸਿੰਘ ਤੇਜਾ ਆਪਣੇ ਸਿਪਾਹੀਆਂ ਨਾਲ ਗੱਲੀਂ ਲੱਗ ਗਿਆ, ਕਹਿੰਦਾ ਪੁਜੀਸ਼ਨਾਂ ਲੈ ਲਓ, ਬਿਲਕੁਲ ਅਲਰਟ ਰਹੋ। ਇੰਨੇ ਚਿਰ ਨੂੰ ਖਾੜਕੂ ਸਿੰਘ ਤੁਰਦੇ ਤੁਰਦੇ ਤੇ ਬਾਹਰਲੇ ਗੇਟ ਦੇ ਕੋਲ ਆ ਗਏ, ਵੱਡੀ ਨੂੰਹ ਦਾ ਜਿੱਥੇ ਫੱਟੀਆਂ ਵਾਲਾ ਦਰਵਾਜ਼ਾ ਸੀ, ਉਸ ਫੱਟੀਆਂ ਵਾਲੇ ਦਰਵਾਜ਼ੇ ਦੇ ਵਿੱਚੋਂ ਕੀ ਦੂਜੇ ਬੰਨੇ ਹੁੰਦਾ ਸਾਰਾ ਦਿਸਦਾ ਸੀ। ਆਰਪੀ ਸਿੰਘ ਤੇਜਾ ਖਲੋਤਾ, ਉਹਦੇ ਸਿਪਾਹੀ ਖਲੋਤੇ, ਮਾਈ ਕੋਲ ਖਲੋਤੀ।
ਭਾਈ ਪੱਪੂ ਗੋਰੇ ਦੇ ਮੋਢੇ ਉੱਤੇ ਜੀਪੀਐਮ ਹੈ, ਜਨਰਲ ਪਰਪਸ ਮਸ਼ੀਨ ਗਨ, ਮੋਢੇ ਉੱਤੇ ਰੱਖੀ। ਜਦੋਂ ਉਹਦੇ ਮੋਢੇ ਤੇ ਮਸ਼ੀਨ ਗਨ ਆ, ਭਾਰੀ ਭਰਕਮ ਹਥਿਆਰ ਆ, ਜਿੱਧਰ ਨੂੰ ਚੱਲੂਗਾ ਸੱਥਰ ਵਿਛਦੇ ਜਾਣਗੇ। ਭਾਈ ਪ੍ਰੇਮ ਸਿੰਘ ਕਹਿਣ ਲੱਗਾ, ਜਥੇਦਾਰਾ ਕੀ ਕਰਨਾ, ਬੂਹਾ ਖੁੱਲ ਜਾਣਾ ਹੈ, ਲੜਾਈ ਭਿਆਨਕ ਹੋਣੀ ਆ, ਜਾਂ ਮਰਾਂਗੇ ਜਾਂ ਮਾਰ ਦਿਆਂਗੇ, ਹੁਕਮ ਹੋਵੇ ਤੇ ਆਪਾਂ ਲੜਾਈ ਸ਼ੁਰੂ ਕਰ ਦਈਏ। ਖਾੜਕੂ ਦਾ ਕਿਰਦਾਰ ਵੇਖੋ, ਖਾੜਕੂ ਦੀ ਜ਼ਿੰਦਗੀ ਵੇਖੋ, ਐਵੇਂ ਨਹੀਂ ਲੋਕ ਯਾਦ ਕਰਦੇ। ਉਹ ਕਹਿਣ ਲੱਗਾ, ਸਿੰਘੋ ਮਰਨਾ ਪ੍ਰਵਾਨ ਆ, ਪਰ ਨਜਾਇਜ਼ ਮਾਈ ਮਰ ਜਾਣੀ ਆ ਵਿੱਚ, ਪੱਕੀ ਗੱਲ ਆ। ਇਹ ਉਹੋ ਹੀ ਮਾਂ ਵਾ ਜਿਹੜੀ ਸਵੇਰ ਦੀ ਪ੍ਰਸ਼ਾਦੇ ਤਿਆਰ ਕਰਦੀ ਆ, ਅਸੀਂ ਕਿਹੜੇ ਢਿੱਡੋਂ ਜੰਮੇ ਆ, ਪਰ ਪਿਆਰ ਕਰਦੀ ਆ, ਪ੍ਰਸ਼ਾਦੇ ਪਕਾਉਂਦੀ ਸੀ। ਜੇ ਗੋਲਿਆਬਾਰੀ ਚੱਲੀ ਮਾਈ ਪਹਿਲਾਂ ਮਰਨੀ ਆ। ਤੇ ਨਾਲ ਹੀ ਭਾਈ ਪੱਪੂ ਗੋਰੇ ਨੇ ਆਖਿਆ, ਕਲਗੀਆਂ ਵਾਲਿਆ ਇੰਨੇ ਚਿਰ ਦਾ ਸਹਾਈ ਹੋਣ ਡਿਆ, ਜੇ ਇੱਕ ਵਾਰੀ ਸਹਾਈ ਹੋਰ ਹੋ ਤੇ ਮਾਈ ਪਾਸੇ ਕਰ ਵਿੱਚੋਂ। ਮਾਈ ਦਾ ਸਰੀਰ ਬੁੱਢਾ ਸੀ, ਜਦੋਂ ਜਿੰਦਰੀ ਖੋਲਣ ਲੱਗੇ ਉਹਦੇ ਕੋਲੋਂ ਕੁਦਰਤੀ ਇੱਕ ਵਾਰੀ ਚਾਬੀ ਤਿਲਕੀ, ਦੋ ਵਾਰੀ ਚਾਬੀ ਤਿਲਕੀ, ਤੇ ਪੱਪੂ ਗੋਰੇ ਨੇ ਵਾਲਾਂ ਤੋਂ ਫੜ ਕੇ ਮਾਈ ਪਛਾਂ ਕਰਕੇ ਆਖਿਆ, ਚੱਲ ਬੁਰੜੀਏ ਘਰੋਂ ਬਾਹਰ, ਅਸੀਂ ਆਪੇ ਜਿੰਦਰਾ ਖੋਲ ਲਾਂਗੇ। ਜਦੋਂ ਉਹਨੇ ਆਖਿਆ ਨਾ ਆਪੇ ਖੋਲ ਲਾਂਗੇ, ਤੇ ਭਾਈ ਪੱਪੂ ਗੋਰੇ ਨੇ ਆਖਿਆ ਬਣ ਗਿਆ ਜੇ ਕੰਮ, ਬਸ ਮਾਈ ਪਾਸੇ ਕਰਨੀ ਸੀ, ਮਾਈ ਪਾਸੇ ਹੋ ਗਈ ਆ, ਹੁਣ ਜੋ ਹੋਊਗਾ ਗੁਰੂ ਜਾਣਦਾ ਏ। ਇਧਰੋਂ ਜਿੰਦਰਾ ਖੋਲਣ ਦੀ ਤਿਆਰੀ ਹੋਈ ਤੇ ਨਾਲ ਦੇ ਕਹਿੰਦੇ ਜਥੇਦਾਰਾ ਕਰਨਾ ਕੀ ਆ? ਜਥੇਦਾਰ ਕਹਿੰਦਾ ਮੈਂ ਚੱਲਿਆ ਜੇ ਬਿਲਕੁਲ ਦਰਵਾਜ਼ੇ ਦੇ ਨੇੜੇ।